ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੇ ਪੰਜ ਸੌ ਮੁਰਗੀ ਆਪਾਂ ਨੇ ਅੰਡੇ ਵਾਲੀ ਪਾਲਣੀ ਆ ਤਾਂ ਉਹਦੇ ਉੱਤੇ ਕਿੰਨਾ ਖਰਚਾ ਆਉਂਦਾ, ਇੱਕ ਦਿਨ ਤੋਂ ਲੈ ਕੇ ਪੰਜ ਮਹੀਨੇ ਤੱਕ, ਜਦੋਂ ਤੱਕ ਮੁਰਗੀ ਆਂਡਾ ਨਹੀਂ ਦਿੰਦੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਵੀ ਆਪਾਂ ਨੇ ਇਹਦੇ ਵਿੱਚ ਲੇਬਰ ਦਾ ਖਰਚਾ ਨਹੀਂ ਲਾਉਣਾ ਹੈਗਾ ਤੇ ਨਾ ਹੀ ਕੋਈ ਆਪਾਂ ਨੇ ਵੈਕਸੀਨ ਦਾ ਖਰਚਾ ਲਾਉਣਾ। ਆਪਾਂ ਵੈਕਸੀਨ ਨਹੀਂ ਕਰਦੇ ਹੈਗੇ, ਇਸ ਕਰਕੇ ਆਪਾਂ ਵੈਕਸੀਨ ਦਾ ਖਰਚਾ ਨਹੀਂ ਆਉਂਦਾ। ਵੈਕਸੀਨ ਦਾ ਜੇ ਖਰਚਾ ਲਾਉਣਾ ਵੀ ਵੈਕਸੀਨ ਜ਼ਿਆਦਾ ਮਹਿੰਗੀ ਨਹੀਂ ਹੁੰਦੀ ਹੈਗੀ। ਸੌ ਰੁਪਏ ਦੀ ਵੈਕਸੀਨ ਆਉਂਦੀ ਹੈ ਪੰਜ ਸੌ ਜਾਨਵਰ ਦੀ ਇੱਕ ਵਾਰ ਦੀ। ਜਦੋਂ ਆਪਾਂ ਨੇ ਇੱਕ ਵਾਰ ਤਿੰਨ ਕੁ ਵਾਰ ਆਪਾਂ ਵੈਕਸੀਨਾਂ ਕਰਦੇ ਹਾਂ, ਤਿੰਨ ਕੁ ਸੌ ਰੁਪਏ ਖਰਚਾ ਵੈਕਸੀਨ ਦਾ ਆਉਂਦਾ। ਠੀਕ ਹੈ ਜੀ, ਉਹ ਆਪਾਂ ਲਾ ਸਕਦੇ ਹਾਂ, ਉਹ ਤੁਹਾਡੀ ਮਰਜ਼ੀ ਆ ਤੁਸੀਂ ਜਾਨਵਰ ਨੂੰ ਵੈਕਸੀਨ ਲਾਉਣੀ ਜਾਂ ਨਹੀਂ ਲਾਉਣੀ। ਆਪਾਂ ਕੋਈ ਵੀ ਜਾਨਵਰ ਨੂੰ ਆਪਾਂ ਆਪਣੇ farm ਵਿੱਚ ਵੈਕਸੀਨ ਨਹੀਂ ਕਰਦੇ। ਹੁਣ ਗੱਲ ਕਰਦੇ ਹਾਂ ਜੀ ਆਂਡੇ ਵਾਲੀ breed ਤੇ। ਬਰੀਡਾਂ ਦੋਹੇ ਚੱਲ ਰਹੀਆਂ ਮਾਰਕੀਟ ਵਿੱਚ, ਆਰ ਈ ਆਰ ਤੇ ਬਲੈਕ ਆਸਟਰਾਲੋਪ। ਬਲੈਕ ਆਸਟਰਾਲੋਪ ਬਾਈ ਆਪਾਂ ਰੱਖਦੇ ਨਹੀਂ ਹੈਗੇ, ਕਿਉਂਕਿ ਬਲੈਕ ਆਸਟਰਾਲੋਪ ਦਾ ਆਪਣੇ ਏਰੀਆ ਵਿੱਚ ਆਂਡਾ ਸੇਲ ਨਹੀਂ ਹੁੰਦਾ ਹੈਗਾ। ਆਪਾਂ ਆਰ ਈ ਆਰ breed ਤੇ ਹੀ ਕੰਮ ਕਰਦੇ ਹਾਂ। ਬੱਚਾ ਆਪਾਂ ਨੂੰ ਮਿਲ ਜਾਂਦਾ ਇੱਕ ਦਿਨ ਦਾ ਪੱਚੀ ਰੁਪਏ ਤੋਂ ਲੈ ਕੇ ਪੈਂਤੀ ਰੁਪਏ ਦੇ ਵਿੱਚ ਵਿੱਚ ਬੱਚਾ ਆਪਾਂ ਨੂੰ ਆਰ ਈ ਆਰ breed ਦਾ ਮਿਲ ਜਾਂਦਾ। ਤੀਹ ਰੁਪਏ ਦੇ ਹਿਸਾਬ ਨਾਲ ਜੇ ਆਪਾਂ ਬੱਚਾ ਲੈਂਦੇ ਆ ਪੰਜ ਸੌ ਤਾਂ ਪੰਦਰਾਂ ਹਜ਼ਾਰ ਦਾ ਆਪਣਾ ਬੱਚਾ ਬਣਦਾ। ਦੂਜੇ ਨੰਬਰ ਤੇ ਆ ਜਾਂਦੀ ਆ ਫੀਡ। ਫੀਡ ਦਾ ਰੇਟ ਮੈਂ ਤੁਹਾਨੂੰ ਅੱਜ ਦੇ ਹਿਸਾਬ ਨਾਲ ਹੀ ਦੱਸਾਂਗਾ ਜੋ ਅੱਜ ਦਾ ਰੇਟ ਆ ਫੀਡ ਦਾ। ਏ ਐਫ ਆਈ ਕੰਪਨੀ the feed ਮੈਂ ਪਾਉਣਾ, ਉਹਦਾ ਹੀ ਮੈਂ ਤੁਹਾਨੂੰ ਹਿਸਾਬ ਕਿਤਾਬ ਦੱਸਾਂਗਾ, ਕਿਉਂਕਿ ਮੈਨੂੰ ਉਹੀ ਫੀਡ ਵਧੀਆ ਲੱਗਦੀ ਆ। ਇੱਕ ਦਿਨ ਤੋਂ ਲੈ ਕੇ ਪੰਜ ਮਹੀਨੇ ਤੱਕ ਦਸ ਕਿਲੋ ਫੀਡ ਖਾ ਜਾਂਦਾ, ਅੱਠ ਤੋਂ ਦਸ ਕਿਲੋ ਯਾਨੀ ਕਿ ਜਾਨਵਰ ਇੱਕ ਜਾਨਵਰ ਫੀਡ ਖਾ ਜਾਂਦਾ। ਇੱਕ ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ ਵੀ ਸੌ ਮੁਰਗੀ ਤੇ ਕਿੰਨਾ ਖਰਚਾ ਆਉਂਦਾ, ਉਹਦੇ ਵਿੱਚ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਫੀਡ ਦਾ ਆਈਡੀਆ ਤੁਸੀਂ ਸਹੀ ਨਹੀਂ ਲਾਇਆ ਹੈਗਾ, ਵੀ ਇੱਕ ਮੁਰਗੀ ਇੱਕ ਦਿਨ 'ਚ ਇੱਕ ਸੌ ਵੀਹ ਗ੍ਰਾਮ ਫੀਡ ਖਾਂਦੀ ਆ, ਵੀ ਫੀਡ ਜ਼ਿਆਦਾ ਬਣਦੀ ਆ। ਮੈਨੂੰ ਇਹ ਦੱਸੋ ਵੀ ਇੱਕ ਦਿਨ ਦਾ ਬੱਚਾ ਇੱਕ ਸੌ ਵੀਹ ਗ੍ਰਾਮ ਫੀਡ ਖਾ ਲੂਗਾ ਜਾਂ ਮਹੀਨੇ ਦਾ ਬੱਚਾ ਇੱਕ ਸੌ ਵੀਹ ਗ੍ਰਾਮ ਫੀਡ ਖਾ ਲੂਗਾ? ਨਹੀਂ ਖਾ ਸਕਦਾ। ਆਪਾਂ ਨੇ ਚਾਰਟ ਦੇ ਹਿਸਾਬ ਨਾਲ ਫੀਡ ਪਾਉਣੀ ਆ ਜਾਨਵਰ ਨੂੰ। ਚਾਰਟ ਤੁਹਾਨੂੰ ਨੈੱਟ ਤੇ ਮਿਲ ਜੂਗਾ, ਡਾਊਨਲੋਡ ਕਰਕੇ ਉਹਦੇ ਉੱਪਰ ਸਾਰੀ ਫੀਡ ਦੀ ਜਾਣਕਾਰੀ ਦੱਸੀ ਹੁੰਦੀ ਆ ਵੀ ਇੱਕ ਹਫ਼ਤੇ ਦੇ ਬੱਚੇ ਨੂੰ ਕਿੰਨੀ ਫੀਡ ਪਾਉਣੀ ਆ, ਇੱਕ ਮਹੀਨੇ ਦੇ ਬੱਚੇ ਨੂੰ ਕਿੰਨੀ ਫੀਡ ਪਾਉਣੀ, ਸਾਰਾ ਕੁਝ ਦੱਸਿਆ ਹੁੰਦਾ ਉਹਦੇ ਵਿੱਚ। ਉਸ ਹਿਸਾਬ ਨਾਲ ਆਪਾਂ ਨੇ ਚੱਲਣਾ। ਫੀਡ ਖੁੱਲੀ ਨਹੀਂ ਪਾਉਣੀ ਹੈਗੀ ਜਾਨਵਰ ਨੂੰ, ਸਿਰਫ ਪਹਿਲੇ ਵੀਹ ਦਿਨ ਖੁੱਲੀ ਪਾਉਣੀ ਜਾਨਵਰ ਨੂੰ ਫੀਡ। ਵੀਹ ਦਿਨ ਜਾਂ ਮਹੀਨਾ ਆਪਾਂ ਫੀਡ ਖੁੱਲੀ ਪਾ ਸਕਦੇ ਆ। ਉਸ ਉਸ ਤੋਂ ਬਾਅਦ ਫਿਰ ਆਪਾਂ ਨੇ ਚਾਰਟ ਦੇ ਹਿਸਾਬ ਨਾਲ ਹੀ ਚੱਲਣਾ। ਜਦੋਂ ਜਾਨਵਰ ਦੋ ਜਾਂ ਤਿੰਨ ਮਹੀਨੇ ਦਾ ਹੋ ਜਾਂਦਾ, ਉਹਨੂੰ ਜਿੰਨੀ ਮਰਜ਼ੀ ਫੀਡ ਖਿਲਾ ਦੇ, ਚੌਵੀ ਘੰਟੇ 'ਚ ਉਹਨੂੰ ਤਾਂ ਖਾਈ ਹੋ ਜਾਣੀ ਆ, ਪਰ ਆਪਾਂ ਨੇ ਆਪਣਾ ਖਰਚਾ ਵੀ ਦੇਖਣਾ ਤੇ ਬਚਾਉਣਾ ਵੀ ਆ ਕੁਛ ਆਪਾਂ ਨੇ। ਫੀਡ ਦਾ ਖਰਚਾ ਟੋਟਲ ਬਣਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਫੀਡ ਦਾ ਖਰਚਾ ਬਣਦਾ ਜੇ ਇੱਕ ਮੁਰਗੀ ਦਸ ਕਿਲੋ ਫੀਡ ਖਾਂਦੀ ਆ। ਮੈਂ ਫੀਡ ਦਾ ਰੇਟ ਬੱਤੀ ਰੁਪਏ ਦੇ ਹਿਸਾਬ ਨਾਲ ਲਾਇਆ। ਥੱਲੇ ਉੱਪਰ ਵੀ ਹੋ ਸਕਦਾ, ਦਸ ਹਜ਼ਾਰ ਵੱਧ ਵੀ ਸਕਦਾ, ਦਸ ਹਜ਼ਾਰ ਘੱਟ ਵੀ ਸਕਦਾ। ਠੀਕ ਹੈ ਜੀ, ਰੇਟ ਪਰ ਡਿਪੈਂਡ ਆ। ਆਪਾਂ ਅੱਠ ਕਿਲੋ ਫੀਡ ਨਾਲ ਵੀ ਮੁਰਗੀ ਤਿਆਰ ਕਰ ਦਿੰਨੇ ਆ। ਮੁਰਗੀ ਤਾਂ ਵੈਸੇ ਚਾਰ ਸਵਾ ਚਾਰ ਮਹੀਨੇ ਵਿੱਚ ਆਂਡੇ ਪਰ ਆ ਜਾਂਦੀ ਆ। ਇਹ ਹੋ ਗਿਆ ਆਪਣਾ ਫੀਡ ਦਾ। ਫੀਡ ਤੇ ਬਾਅਦ ਆ ਜਾਂਦਾ ਕੈਲਸ਼ੀਅਮ। ਕੈਲਸ਼ੀਅਮ ਵੀ ਜ਼ਰੂਰੀ ਆ ਜਾਨਵਰਾਂ ਨੂੰ। ਕੈਲਸ਼ੀਅਮ ਆਪਾਂ ਨੇ ਪੋਲਟਰੀ ਵਾਲੀ ਪਾਉਣਾ। ਪੰਜ ਲੀਟਰ ਦੀ ਪੀਪੀ ਆਪਾਂ ਨੂੰ ਲਿਆਉਣੀ ਪੈਣੀ। ਜੇ ਆਪਾਂ ਇੱਕ ਲੀਟਰ ਦੀ ਇੱਕ ਲੀਟਰ ਲੈ ਕੇ ਆਉਂਦੇ, ਦੋ ਲੀਟਰ ਲੈ ਕੇ ਆਉਂਦੇ, ਉਹ ਮਹਿੰਗਾ ਪੈਂਦਾ। ਜੇ ਪੰਜ ਲੀਟਰ ਆਪਾਂ ਲੈ ਕੇ ਆਉਂਗੇ, ਆਪਾਂ ਨੂੰ ਪੰਜ ਸੌ ਰੁਪਏ ਦੀ ਪੀਪੀ ਪੈਂਦੀ ਹੈ ਜਿਹੜੀ ਪੋਲਟਰੀ ਵਾਲੀ ਹੁੰਦੀ ਹੈ, ਵਧੀਆ ਕੈਲਸ਼ੀਅਮ ਹੁੰਦਾ। ਪੰਜ ਸੌ ਤਾਂ ਆਪਣਾ ਹੋ ਗਿਆ ਕੈਲਸ਼ੀਅਮ। ਉਸ ਤੋਂ ਬਾਅਦ ਆ ਜਾਂਦਾ ਮਲਟੀ ਵਿਟਾਮਿਨ। ਮਲਟੀ ਵਿਟਾਮਿਨ ਵੀ ਜ਼ਰੂਰੀ ਹੈ ਜਾਨਵਰਾਂ ਲਈ ਗਰੋਥ ਲਈ। ਮਲਟੀ ਵਿਟਾਮਿਨ ਵੀ ਜੇ ਇੱਕ ਲੀਟਰ ਲੈ ਕੇ ਆਉਂਗੇ, ਉਹ ਵੀ ਮਹਿੰਗਾ ਪੈਂਦਾ ਆਪਾਂ ਨੂੰ, ਕਿਉਂਕਿ ਪੰਜ ਸੌ ਜਾਨਵਰ ਤੇ ਆਪਾਂ ਨੂੰ ਪੰਜ ਲੀਟਰ ਤਾਂ ਲਿਆਉਣਾ ਹੀ ਪੈਣਾ। ਪੰਜ ਮਹੀਨਿਆਂ ਵਿੱਚ ਪੰਜ ਲੀਟਰ ਤਾਂ ਲੱਗੇ ਜਾਂਦਾ ਲਗਭਗ। ਇਹ ਵੀ ਯਾਨੀ ਕਿ ਸੱਤ ਸੌ ਲੀਟਰ ਤੇ ਲੈ ਕੇ ਚੌਦਾਂ ਸੌ ਰੁਪਏ ਲੀਟਰ ਤੱਕ ਆ ਜਾਂਦਾ। ਪੰਤਾਲੀ ਸੌ ਰੁਪਏ ਦਾ ਆਪਣਾ ਮਲਟੀ ਵਿਟਾਮਿਨ ਆ ਜਾਣਾ ਪੰਜ ਲੀਟਰ। ਠੀਕ ਹੈ ਜੀ। ਲੀਵਰ ਟੌਨਿਕ, ਉਹ ਵੀ ਜ਼ਰੂਰੀ ਆ ਲੀਵਰ ਵਾਸਤੇ। ਉਹ ਵੀ ਆਪਾਂ ਨੂੰ ਪੰਜ ਲੀਟਰ ਲਿਆਉਣਾ ਪੈਣਾ ਪੰਜ ਸੌ ਮੁਰਗੀ ਵਾਸਤੇ। ਉਹ ਸਾਢੇ ਕੁ ਸੋਲਾਂ ਸੌ ਰੁਪਏ ਦੀ ਪੀਪੀ ਆ ਜਾਂਦੀ ਪੰਜ ਲੀਟਰ ਦੀ। ਉਸ ਤੋਂ ਬਾਅਦ ਆ ਜਾਂਦਾ ਐਂਟੀਬਾਇਓਟਿਕ। ਇਹ ਵੀ ਜ਼ਰੂਰੀ ਜਾਨਵਰਾਂ ਲਈ, ਵੀ ਜਾਨਵਰ ਬਿਮਾਰ ਵੀ ਹੋ ਜਾਂਦੇ ਜਦੋਂ ਮੌਸਮ ਚੇਂਜ ਹੁੰਦਾ। ਇਹ ਆਪਾਂ ਲੈ ਕੇ ਆਉਂਗੇ ਢਾਈ ਸੌ ਗ੍ਰਾਮ, ਸਾਢੇ ਛੇ ਸੌ ਰੁਪਏ ਦਾ ਆ ਜਾਂਦਾ ਨਿਊ ਡੌਕਸ ਪਾਊਡਰ। ਇਹ ਵੀ ਜ਼ਰੂਰੀ ਹੈ। ਉਸ ਤੋਂ ਬਾਅਦ ਆ ਜਾਂਦਾ ਆਪਣਾ ਬਿਜਲੀ ਦਾ ਖਰਚਾ, ਦੋ ਹਜ਼ਾਰ ਰੁਪਏ ਬਿਜਲੀ ਦਾ ਖਰਚਾ ਆ ਜਾਂਦਾ। ਤੇ ਜਿਹੜਾ ਥੱਲੇ ਛਿਲਕਾ ਵਿਛਾਉਣਾ, ਪੰਜ ਸੌ ਮੁਰਗੀ ਨੂੰ ਆ ਜਾਂਦਾ, ਪੰਜ ਸੌ ਮੁਰਗੀ ਥੱਲੇ ਦੋ ਵਾਰ ਛਿਲਕਾ ਵਿਛਾ ਹੋਣਾ ਪੰਜ ਮਹੀਨਿਆਂ ਵਿੱਚ, ਪੰਜ ਸੌ ਰੁਪਏ ਕੁਆਂਟਲ ਆਉਂਦਾ ਛਿਲਕਾ ਜੀਰੀ ਦਾ। ਆਪਣਾ ਮੰਨ ਕੇ ਚੱਲੋ ਵੀ ਪੰਜ ਕੁਆਂਟਲ ਲੱਗ ਜਾਣਾ, ਪੱਚੀ ਸੌ ਰੁਪਏ ਦਾ ਆਪਣਾ ਥੱਲੇ ਦਾ ਛਿਲਕੇ ਦਾ ਖਰਚਾ ਆ ਜਾਣਾ। ਇੰਨਾ ਕਿ ਯਾਨੀ ਕਿ ਇਹ ਮੋਟਾ ਮੋਟਾ ਆਪਾਂ ਤੁਹਾਨੂੰ ਹਿਸਾਬ ਕਿਤਾਬ ਦੱਸਤਾ, ਇੱਕ ਲੱਖ ਸਤਾਸੀ ਹਜ਼ਾਰ ਤਿੰਨ ਸੌ ਰੁਪਏ ਦਾ ਆਪਣੇ ਪਾ ਖਰਚਾ ਬਣਦਾ ਪੰਜ ਮਹੀਨਿਆਂ ਦਾ ਪੰਜ ਸੌ ਮੁਰਗੀ ਪਾਲਣ ਤੇ। ਠੀਕ ਹੈ ਜੀ। ਇਹ ਦਸ ਹਜ਼ਾਰ ਥੱਲੇ ਉੱਪਰ ਹੋ ਸਕਦਾ ਰੇਟ ਦੇ ਹਿਸਾਬ ਨਾਲ। ਦਵਾਈਆਂ ਦਾ ਰੇਟ ਵੱਧ ਵੀ ਸਕਦਾ, ਘੱਟ ਵੀ ਸਕਦਾ, ਫੀਡ ਦਾ ਰੇਟ ਵੀ ਵੱਧ ਸਕਦਾ, ਘੱਟ ਸਕਦਾ। ਇਹ ਜਾਣੀ ਕਿ ਮੈਂ ਤੁਹਾਨੂੰ ਆਈਡੀਆ ਜਿਹਾ ਦੱਸਿਆ ਵੀ ਇੰਨਾ ਖਰਚਾ ਆ ਜਾਣਾ ਪੰਜ ਸੌ ਮੁਰਗੀ ਪਾਲਣ ਤੇ ਬਾਅਦ। ਠੀਕ ਆ ਜੀ। ਤੇ ਆਪਣੀ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਬਾਈ ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ।